ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਉਹ ਦਿਨ ਦਿਹਾੜੇ ਹੁਣ ਲੋਕਾਂ ਦੇ ਘਰਾਂ ਦੇ ਅੰਦਰ ਦਾਖਲ ਹੋਣ ਤੋਂ ਵੀ ਗੁਰੇਜ਼ ਨਹੀਂ ਕਰਦੇ, ਡਰਦੇ ਨੇ। ਜੀ ਹਾਂ, ਦੱਸਦੇ ਕਿ ਤਸਵੀਰਾਂ ਅਜਿਹੀਆਂ ਸਾਹਮਣੇ ਆ ਰਹੀਆਂ ਨੇ ਕਿ ਇੱਕ ਮਹਿਲਾ ਜੋ ਕਿ ਬਜ਼ੁਰਗ ਸੀ, ਆਪਣੇ ਘਰ ਦੇ ਅੰਦਰ ਇੱਕ ਕਮਰੇ ਦੇ ਵਿੱਚ ਬੈਠੀ ਉਹ ਫੋਨ ਚਲਾ ਰਹੀ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਨ ਵਾਲੀ ਮਹਿਲਾ ਵੀ ਉਸ ਸਮੇਂ ਮੌਜੂਦ ਸੀ। ਲੇਕਿਨ ਇਸੇ ਦੇ ਦੌਰਾਨ ਬਾਹਰੋਂ ਇੱਕ ਵਿਅਕਤੀ ਜੋ ਹੈ ਘਰ ਦੇ ਅੰਦਰ ਦਾਖਲ ਹੁੰਦਾ, ਉਸ ਦੇ ਵੱਲੋਂ ਅੰਦਰੋਂ ਕੁੰਡੀ ਲਾ ਲਈ ਜਾਂਦੀ ਹੈ ਤੇ ਫਿਰ ਫੋਨ ਚਲਾ ਰਹੀ ਮਹਿਲਾ ਦੇ ਕੋਲੋਂ ਫੋਨ ਖੋਹ ਲਿਆ ਜਾਂਦਾ ਹੈ ਤੇ ਉਸ ਦੇ ਉੱਤੇ ਦਾਤਰ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਇਹ ਤਸਵੀਰਾਂ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਜਲੰਧਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੇਖੌਫ ਹੋ ਕੇ ਚੋਰ ਜਿਹੜੇ ਘਰਾਂ ਦੇ ਅੰਦਰ ਵੜ ਰਹੇ ਨੇ, ਹਥਿਆਰ ਲੈ ਕੇ ਡਰੋਨ ਧਮਕਾਉਣ ਦੀ ਕੋਸ਼ਿਸ਼ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇੱਥੇ ਦੱਸ ਦਈਏ ਕਿ ਰਾਮਾ ਮੰਡੀ ਦੇ ਜੋ ਅਧੀਨ ਗੁਰੂ ਗੋਬਿੰਦ ਸਿੰਘ ਐਵਨਿਊ ਦੇ ਵਿੱਚ ਇੱਕ ਲੁਟੇਰਾ ਜਿਹੜਾ ਕਹਿ ਸਕਦੇ ਹਾਂ ਕਿ ਘਰ ਦੇ ਅੰਦਰ ਦਾਖਲ ਹੁੰਦਾ ਹੈ, ਹਥਿਆਰ ਲੈ ਕੇ ਅੰਦਰ ਦਾਖਲ ਹੋਇਆ ਤੇ ਬਜ਼ੁਰਗ ਮਹਿਲਾ ਦੇ ਉੱਤੇ ਉਸ ਦੇ ਵੱਲੋਂ ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ, ਮੋਬਾਈਲ ਫੋਨ ਖੋਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਇਹ ਦੱਸਦੇ ਕਿ ਦੁਪਹਿਰ ਕਰੀਬ ਸਾਢੇ ਬਾਰਾਂ ਵਜੇ ਦੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇੱਥੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਇਹ ਮੂੰਹ ਢੱਕਿਆ ਵਿਅਕਤੀ ਜਿਹੜਾ ਘਰ ਦੇ ਅੰਦਰ ਦਾਖਲ ਹੋਇਆ ਸੀ। ਬਜ਼ੁਰਗ ਮਹਿਲਾ ਜੋ ਕਿ ਇੱਕ ਕਮਰੇ ਦੇ ਵਿੱਚ ਬੈਠ ਕੇ ਮੋਬਾਈਲ ਫੋਨ ਚਲਾ ਰਹੀ ਸੀ, ਲੇਕਿਨ ਇਸੇ ਦੇ ਦੌਰਾਨ ਮਹਿਲਾ ਦੇ ਵੱਲੋਂ ਜਦੋਂ ਰੌਲਾ ਪਾਇਆ ਗਿਆ ਤਾਂ ਘਰ ਦੇ ਬਾਹਰ ਜਿਹੜੇ ਨੇ ਹੋਰ ਵੀ ਲੋਕ ਇਕੱਠੇ ਹੋਣੇ ਸ਼ੁਰੂ ਹੁੰਦੇ ਨੇ ਤੇ ਉਸ ਤੋਂ ਬਾਅਦ ਮਹਿਲਾ ਦੇ ਵੱਲੋਂ ਉਸ ਵਿਅਕਤੀ ਦੇ ਪਿੱਛੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਸ ਦਾ ਗਲਾ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਦਾਤਰ ਦੇ ਨਾਲ ਉਸ ਦੇ ਉੱਤੇ ਹਮਲਾ ਜਿਹੜਾ ਕਰ ਦਿੱਤਾ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਤੇ ਸਾਰੀ ਘਟਨਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਵਾਪਰੀ ਹੈ ਕਿ ਲੋਕ ਅੱਜਕੱਲ ਆਪਣੇ ਘਰਾਂ ਦੇ ਅੰਦਰ ਵੀ ਜਿਹੜੇ ਉਹ ਸੇਫ ਨਹੀਂ, ਕਿਉਂਕਿ ਜੇਕਰ ਇਸ ਤਸਵੀਰਾਂ ਨੂੰ ਵੇਖੀਏ ਤਾਂ ਇੰਝ ਲੱਗਦਾ ਹੈ ਕਿ ਇਹਨਾਂ ਦੇ ਮਨਾਂ ਦੇ ਵਿੱਚੋਂ ਬਿਲਕੁਲ ਖੌਫ ਜਿਹੜਾ ਉਹ ਖਤਮ ਹੋ ਚੁੱਕਿਆ ਹੈ। ਬੇਖੌਫ ਹੋ ਕੇ ਇਹਨਾਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਜੇਕਰ ਤੁਸੀਂ ਵੀ ਆਪਣੇ ਘਰਾਂ ਦੇ ਅੰਦਰ ਮੌਜੂਦ ਹੁੰਦੇ ਹੋ ਤਾਂ ਆਪਣੇ ਘਰਾਂ ਨੂੰ ਅੰਦਰੋਂ ਜ਼ਰੂਰ ਕੁੰਡਾ ਲਾ ਕੇ ਰੱਖੋ। ਜੋ ਘਰ ਦੇ ਅੰਦਰ ਇੱਕ ਮੇਨ ਗੇਟ ਤੋਂ ਬਾਅਦ ਜਿਹੜਾ ਤੁਹਾਡੇ ਕਮਰਿਆਂ ਦੇ ਅੰਦਰ ਐਂਟਰੀ ਹੁੰਦੀ ਹੈ, ਉਸ ਗੇਟ ਨੂੰ ਵੀ ਅੰਦਰੋਂ ਲੋਕ ਲਾ ਕੇ ਰੱਖੋ, ਕਿਉਂਕਿ ਇਸ ਤਰੀਕੇ ਦੇ ਨਾਲ ਇਹ ਘਟਨਾ ਜਿਹੜੀ ਅੰਜਾਮ ਇਸ ਨੂੰ ਦਿੱਤਾ ਗਿਆ ਤੇ ਇਸ ਵਿਅਕਤੀ ਦੇ ਵੱਲੋਂ ਕੁਝ ਵੀ ਜਿਹੜਾ ਕੀਤਾ ਜਾ ਸਕਦਾ ਸੀ। ਘਰ ਦੇ ਅੰਦਰ ਵੇਖੋ, ਪਹਿਲਾਂ ਮਲਕ ਦੇਣੇ ਦੀ ਅੰਦਰ ਦਾਖਲ ਹੁੰਦਾ ਹੈ, ਫਿਰ ਉੱਥੋਂ ਜੋ ਹੱਥ ਦੇ ਵਿੱਚ ਇਸ ਦੇ ਦਾਤਰ ਸੀ ਉਹ ਕੱਪੜੇ ਦੇ ਵਿੱਚ ਲਪੇਟੀ ਸੀ, ਇਸ ਨੇ ਅੰਦਰੋਂ ਕੁੰਡੀ ਲਾ ਲਈ ਤੇ ਉਸ ਤੋਂ ਬਾਅਦ ਜਾ ਕੇ ਕਮਰੇ ਦੇ ਵਿੱਚ ਜੋ ਮਹਿਲਾ ਫੋਨ ਚਲਾ ਰਹੀ ਸੀ ਉਸ ਦੇ ਹੱਥੋਂ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਮਹਿਲਾ ਦੇ ਵੱਲੋਂ ਰੌਲਾ ਪਾਇਆ ਗਿਆ, ਉਸ ਦੇ ਪਿੱਛੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੇ ਵੱਲੋਂ ਬਜ਼ੁਰਗ ਮਹਿਲਾ ਦਾ ਗਲਾ ਘੁੱਟ ਕੇ ਉਸ ਦੇ ਉੱਤੇ ਦਾਤਰ ਦੇ ਨਾਲ ਵਾਰ ਕੀਤਾ ਤੇ ਉੱਥੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ।